ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਆਪਣੇ ਘਰ ਵਿੱਚ ਖੁਸ਼ੀਆਂ ਖੇੜੇ ਮਾਣਦੇ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਬਣਾਵਾਂਗੇ ਆਪਾਂ ਆਲੂ ਟਿੱਕੀ। ਹਾਂਜੀ, ਆਲੂ ਟਿੱਕੀ ਘਰੇ ਕਿਵੇਂ ਬਣਦੀ ਆ ਬੜੇ ਸਿੰਪਲ ਤਰੀਕੇ ਨਾਲ, ਤੇ ਜਿਹੜਾ ਜਿਹੜਾ ਸਮਾਨ ਘਰੇ ਅਵੇਲੇਬਲ ਹੁੰਦਾ ਉਹਦੇ ਉਹ ਤੋਂ ਹੀ ਆਪਾਂ ਬਣਾਵਾਂਗੇ, ਕੋਈ ਆਪਾਂ ਬਾਜ਼ਾਰ ਦਾ ਸਮਾਨ ਲਿਆ ਕੇ ਨਹੀਂ ਪਾਉਣਾ। ਤੇ ਆਜੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਇਹ ਲਿਆ ਜੀ ਆਪਾਂ ਆਲੂ, ਤਕਰੀਬਨ ਇੱਕ ਕਿਲੋ ਆਲੂ ਲਏ ਆਪਾਂ। ਇਹ ਪਹਿਲਾਂ ਆਪਾਂ ਬੋਇਲ ਕਰ ਲਏ ਸੀ, ਇਹ ਦੇਖੋ। ਤੇ ਇਹ ਲਏ ਛੋਲਿਆਂ ਦੀ ਦਾਲ ਇੱਕ ਕੌਲੀ, ਇਹ ਵੀ ਪਹਿਲਾਂ ਆਪਾਂ ਬੋਇਲ ਕਰ ਲਈ। ਇਹ ਦੋ ਗੰਢੇ ਲਏ ਵੱਡੇ, ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ। ਇਹ ਲਿਆ ਜੀ ਆਪਾਂ ਅਰਾਰੋਟ, ਇਹਦੀ ਬਾਈਂਡਿੰਗ ਵਾਸਤੇ। ਹੁਣ ਇਹਦਾ ਆਪਾਂ ਆਪਾਂ ਮਿਸ਼ਰਣ ਤਿਆਰ ਕਰਦੇ ਹਾਂ। ਆਲੂ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਇਸ ਤਰੀਕੇ ਨਾਲ ਤੋਂ ਪਹਿਲਾਂ ਆਪਾਂ ਆਲੂ ਨੂੰ ਇਸ ਤਰੀਕੇ ਨਾਲ ਮੈਸ਼ ਕਰ ਲੈਣਾ, ਥੋੜ੍ਹਾ ਥੋੜ੍ਹਾ, ਜ਼ਿਆਦਾ ਮੈਸ਼ ਨਹੀਂ ਕਰਨਾ, ਬਾਕੀ ਆਪਾਂ ਬਾਅਦ ਚ ਕਰਾਂਗੇ। ਇਸ ਤਰੀਕੇ ਆਪਾਂ ਮੈਸ਼ ਕਰ ਲੈਣਾ। ਆਪਾਂ ਮੈਸ਼ ਕਰ ਲਿਆ ਅੱਧੇ ਪਚੱਧੇ, ਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਛੋਲਿਆਂ ਦੀ ਦਾਲ ਜਿਹੜੀ ਆਪਾਂ ਪਹਿਲਾਂ ਬੋਇਲ ਕਰਕੇ ਰੱਖੀ। ਆਪਾਂ ਨਾਲ ਹੀ ਪਿਆਜ਼, ਤੇ ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਸੁੱਕੇ ਮਸਾਲੇ। ਉਹਦੇ ਵਿੱਚ ਸਭ ਤੋਂ ਪਹਿਲਾਂ ਲੂਣ ਸਵਾਦ ਅਨੁਸਾਰ, ਡੇਢ ਕੁ ਚਮਚ ਪਾ ਦਾਂਗੇ ਲੂਣ ਦਾ, ਅੱਧਾ ਚਮਚ ਗਰਮ ਮਸਾਲਾ ਘਰ ਦਾ ਪੀਸਿਆ ਵੀ, ਅੱਧਾ ਚਮਚ ਲਾਲ ਮਿਰਚ ਆਪਾਂ ਹਰੀ ਨਹੀਂ ਅੱਜ ਆਪਣਾ ਨੂੰ ਮਿਲੀ, ਤੇ ਇੱਕ ਚਮਚ ਆਪਣਾ ਚਾਟ ਮਸਾਲਾ, ਤੇ ਇੱਕ ਚਮਚ ਆਪਣੇ ਚਿੱਲੀ ਫਲੇਕਸ, ਤੇ ਅੱਧਾ ਕੁ ਚਮਚ ਆਪਾਂ ਅਨਾਰਦਾਨਾ ਪਾ ਦਾਂਗੇ ਪੀਸਾ ਖੱਟੇ ਵਾਸਤੇ। ਪਾਵਾਂਗੇ ਆਪਾਂ ਅਰਾਰੋਟ ਦੇ ਇਹਦੀ ਬਾਈਂਡਿੰਗ ਵਾਸਤੇ। ਇਹਨੂੰ ਆਪਾਂ ਚੰਗੀ ਤਰ੍ਹਾਂ ਸਾਰੇ ਮਿਸ਼ਰਣ ਨੂੰ ਮਿਕਸ ਕਰ ਲਾਂਗੇ। ਆਪਾਂ ਮਿਸ਼ਰਣ ਸਾਰਾ ਮਿਕਸ ਕਰ ਲਿਆ, ਹੁਣ ਇਹਦੀਆਂ ਟਿੱਕੀਆਂ ਬਣਾਵਾਂਗੇ। ਤੇ ਆਪਣਾ ਮਿਸ਼ਰਣ ਤਿਆਰ ਆ, ਇਹਦੀਆਂ ਆਪਾਂ ਟਿੱਕੀਆਂ ਬਣਾਉਂਦੇ ਆ। ਟਿੱਕੀਆਂ ਦਾ ਕੋਈ ਜ਼ਿਆਦਾ ਕੰਮ ਨਹੀਂ ਹੁੰਦਾ, ਬਸ ਇਸ ਤਰੀਕੇ ਨਾਲ ਇਹਦਾ ਰੋਟੀ ਵੇਲ ਲੈਣੀ ਹੈ। ਇਸ ਤਰੀਕੇ ਨਾਲ ਕਰਕੇ ਤੇ ਥੋੜ੍ਹਾ ਜਿਹਾ ਪ੍ਰੈਸ ਕਰ ਦੇਣਾ ਇਸ ਤਰੀਕੇ ਨਾਲ, ਬਾਅਦ 'ਚ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਗੋਲ ਕਰਕੇ ਆਪਾਂ, ਲਓ ਜੀ ਆਪਣੀ ਆਲੂ ਟਿੱਕੀ ਤਿਆਰ ਆ ਤੇਲ 'ਚ ਜਾਣ ਨੂੰ। ਇਸ ਤਰੀਕੇ ਨਾਲ ਆਪਾਂ ਬਾਕੀ ਟਿੱਕੀਆਂ ਵੀ ਤਿਆਰ ਕਰ ਲਾਂਗੇ। ਹੱਥਾਂ ਨੂੰ ਥੋੜ੍ਹਾ ਜਿਹਾ ਤੇਲ ਲਾਉਣ ਨਾਲ ਕੰਮ ਕਰਨ 'ਚ ਆਸਾਨੀ ਹੋ ਜਾਂਦੀ ਹੈ, ਨਹੀਂ ਤਾਂ ਉੱਦਾਂ ਆਲੂ ਮਿਰਚ ਦਾ ਮਿਸ਼ਰਣ ਅਤੇ ਅਰਾਰੋਟ ਦਾ ਜਿਹੜਾ ਚ ਪਾਇਆ ਉਹ ਨਾਲ ਹੱਥਾਂ ਦੇ ਚਿਪਕਦਾ ਬਹੁਤ ਵਧੀਆ। ਦੇਖੋ ਉਂਗਲਾਂ, ਪਰ ਮੈਂ ਹੱਥਾਂ ਨੂੰ ਤੇਲ ਲਾਇਆ। ਇਸ ਤਰੀਕੇ ਨਾਲ ਆਪਾਂ ਨਾ ਕੋਈ ਵੀ ਆਪਾਂ ਇਹਦੀ ਸ਼ੇਪ ਦੇ ਸਕਦੇ ਹਾਂ। ਤੇ ਹੁਣ ਆਪਾਂ ਤਵਾ ਗਰਮ ਕਰ ਲਿਆ ਗੈਸ 'ਤੇ ਰੱਖ ਕੇ, ਇਹ 'ਤੇ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ, ਤੇ ਸਰ੍ਹੋਂ ਦੇ ਤੇਲ 'ਚ ਆਪਾਂ ਤਿਆਰ ਕਰਾਂਗੇ ਟਿੱਕੀਆਂ। ਤੇਲ ਆਪਣਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਆਲੂ ਟਿੱਕੀ।
ਬੜੀ ਆਸਾਨੀ ਨਾਲ ਬਣ ਜਾਂਦੀ ਆ ਤੇ ਕੋਈ ਮਹਿੰਗਾ ਇਹ 'ਚ ਮਟੀਰੀਅਲ ਨਹੀਂ ਪੈਂਦਾ, ਆਲੂ ਆ ਤੇ ਗੰਢੇ ਆ। ਰੋਜ਼ ਦੀ ਆਪਾਂ ਸਬਜ਼ੀ ਬਣਾਉਂਦੇ ਆ, ਉਹਦੇ ਵੀ ਵਿੱਚ ਆਪਾਂ ਵਰਤਦੇ ਆ। ਤੇ ਇਸ ਕਰਕੇ ਬੱਚਿਆਂ ਨੂੰ ਬਣਾ ਕੇ ਦਿਆ ਕਰੋ ਤੇ ਨਾਲ ਨਾਲ ਆਪਾਂ ਟਿੱਕੀਆਂ ਵੇਲ ਕੇ ਤੇ ਇਹਦੇ ਵਿੱਚ ਪਾਈ ਜਾਵਾਂਗੇ। ਤੇ ਇੰਨੀਆਂ ਟਿੱਕਾਂ ਆਪਾਂ ਪਹਿਲਾਂ ਪਕਾਵਾਂਗੇ ਤੇ ਦੂਜਾ ਪੂਰ ਬਾਅਦ ਚ ਬਣਾਵਾਂਗੇ। ਤੇ ਟਿਕਦੀਆਂ ਪਈਆਂ ਤੇ ਆਪਾਂ ਇਸ ਤਰੀਕੇ ਨਾਲ ਹੌਲੀ ਹੌਲੀ ਇਹਦਾ ਨਾ ਪਾਸਾ ਪਲਟ ਦਾਂਗੇ। ਇਹ ਕੀਤਾ ਤੇ ਘੱਟ ਸੇਕ ਤੇ ਇਹਨੂੰ ਪਕਾਵਾਂਗੇ ਆਪਾਂ ਮੱਠੀ ਮੱਠੀ ਅੱਗੇ, ਤੇ ਸੋਹਣੀਆਂ ਬਣਦੀਆਂ ਵਾ। ਤੇ ਟਿੱਕੀਆਂ ਆਪਣੀਆਂ ਸੇਕ ਗਈਆਂ ਤੇ ਇਹਨੂੰ ਆਪਾਂ ਲਾਹ ਦਾਂਗੇ। ਚਲੋ, ਬੜੀਆਂ ਵਧੀਆ ਟਿੱਕੀਆਂ ਬਣੀਆਂ ਤੇ ਮੱਠੀ ਮੱਠੀ ਅੱਗ ਤੇ ਸੇਕੀਆਂ ਟਿੱਕੀਆਂ। ਇਹ ਇਹ ਆਲੂ ਟਿੱਕੀ ਵੇਖੋ ਕਿੰਨਾ ਵਧੀਆ ਇਹਨਾਂ ਦਾ ਰੰਗ ਆਇਆ। ਪਹਿਲਾ ਪੂਰ ਆਪਣਾ ਬਣ ਗਿਆ ਟਿੱਕੀਆਂ ਦਾ ਤੇ ਦੂਜਾ ਤਿਆਰ ਆ। ਤੇ ਇਹ ਆਪਾਂ ਹੁਣ ਤੇਲ 'ਤੇ ਤਲਾਂਗੇ। ਆਹ ਵੇਖੋ ਕਿੰਨੀ ਵਧੀਆ ਘੱਟ ਸੇਕ, ਆਹ ਥੱਲੇ ਸੇਕ ਵੇਖੋ, ਬਿਲਕੁਲ ਮੱਠਾ ਮੱਠਾ ਸੇਕ ਤੇ ਮੱਠੇ ਮੱਠੇ ਸੇਕ ਤੇ ਇਹ ਆਲੂ ਟਿੱਕੀ ਆਪਣੀ ਗੋਲਡਨ ਹੋ ਰਹੀ ਆ ਵੇਖੋ। ਤੇ ਇਹਦਾ ਘਰੇ ਬਣਾ ਕੇ ਚੀਜ਼ ਬੱਚਿਆਂ ਨੂੰ ਦਿਆ ਕਰੋ ਤੇ ਨਾਲੇ ਤੁਹਾਡੇ ਬੱਚੇ ਬਿਮਾਰੀਆਂ ਤੋਂ ਵੀ ਬਚੇ ਰਹਿਣ। ਸਾਫ਼ ਸਫਾਈ ਦਾ ਧਿਆਨ ਆਪਾਂ ਆਪ ਰੱਖਦੇ ਹਾਂ, ਉਹ ਨਹੀਂ ਰੱਖਦੇ ਜਿਨ੍ਹਾਂ ਦਾ ਕਾਰੋਬਾਰ ਹੁੰਦਾ ਵਾ। ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰਕੇ ਵੇਖੋ, ਤੁਹਾਨੂੰ ਸਿਰਫ ਥੋੜ੍ਹੇ ਟਾਈਮ 'ਚ ਲਾਲਚ ਪੈ ਜਾਂਦਾ, ਤੁਸੀਂ ਫਿਰ ਸਾਫ਼ ਸਫਾਈ ਦਾ ਧਿਆਨ ਆਪਾਂ ਨਹੀਂ ਰੱਖਦੇ ਕੋਈ ਵੀ ਆ। ਤੇ ਇਸ ਤਰੀਕੇ ਨਾਲ ਆਪਾਂ ਘਰੇ ਚੀਜ਼ ਬਣਾਵਾਂਗੇ, ਆਪਾਂ ਨੂੰ ਪਤਾ ਆਪਣੇ ਬੱਚਿਆਂ ਨੂੰ ਆਪਾਂ ਦੇਣੀ ਆ। ਤੇ ਕਾਰੋਬਾਰ 'ਚ ਵਧੋ ਵਧੀ ਲਾਲਚ ਆ ਜਾਂਦਾ ਸਭ। ਇਸ ਤਰੀਕੇ ਨਾਲ ਆਪਾਂ ਘਰੇ ਬਣਾ ਕੇ ਦਿਆ ਕਰੀਏ। ਵੇਖੋ ਆਪਣੇ ਗੱਲਾਂ ਗੱਲਾਂ 'ਚ ਟਿੱਕੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਟਿੱਕੀਆਂ ਇਹ ਬਾਹਰ ਕੱਢ ਲਾਂਗੇ। ਤੇ ਆਹ ਵੇਖੋ ਇੱਧਰ ਟਿੱਕੀਆਂ ਸਿੱਕਦੀਆਂ ਪਈਆਂ ਤੇ ਇੱਧਰ ਲਾਗੇ ਦੂਜਾ ਤਵਾ ਰੱਖ ਲਿਆ। ਇਹ ਕਿਉਂ ਰੱਖਿਆ ਆਪਾਂ? ਇਹ ਟਿੱਕੀਆਂ ਨੂੰ ਆਪਾਂ ਹੋਰ ਥੋੜ੍ਹਾ ਜਿਹਾ ਸਵਾਦ ਬਣਾਵਾਂਗੇ। ਤੇ ਇੱਥੇ ਪਾਵਾਂਗੇ ਥੋੜ੍ਹਾ ਜਿਹਾ ਤੇਲ, ਜਿਹਦੇ ਨਾਲ ਤਵਾ ਮਾੜਾ ਜਿਹਾ ਆਪਣਾ, ਜ਼ਿਆਦਾ ਤੇਲ ਨਹੀਂ ਪਾਉਣਾ ਇਹਨੂੰ, ਬਸ ਤਵੇ ਨੂੰ ਮਾੜਾ ਮਾੜਾ ਰਵਾਂ ਹੀ ਕਰਨਾ ਆਪਾਂ। ਤੇਲ ਆਪਣਾ ਤਵਾ ਆਪਣਾ ਗਰਮ ਹੋ ਗਿਆ, ਇੱਥੇ ਆਪਾਂ ਰੱਖਾਂਗੇ ਆਪਾਂ ਬਰੈਡ। ਬਰੈਡ ਨੂੰ ਦੋਵਾਂ ਦੋਵਾਂ ਸਾਈਡਾਂ ਤੋਂ ਸੇਕਾਂਗੇ ਆਪਾਂ, ਬਿਲਕੁਲ ਘੱਟ ਸੇਕ ਤੇ। ਇਸੇ ਤਰੀਕੇ ਨਾਲ ਦੂਜਾ ਬ੍ਰੈਡ ਵੀ ਆਪਾਂ ਸੇਕ ਲਾਂਗੇ।
ਇਹਦੇ ਥੋੜ੍ਹੀ ਜਿਹੀ ਆਪਾਂ ਲਾਵਾਂਗੇ ਸੌਸ। ਇਸ ਦੇ ਉੱਤੇ ਰੱਖਾਂਗੇ ਟਿੱਕੀ ਤੇ ਤੇ ਦੂਸਰੇ ਬ੍ਰੈਡ ਤੇ ਚਿੱਲੀ ਸੌਸ ਲਾਵਾਂਗੇ ਆਪਾਂ ਥੋੜ੍ਹੀ ਜਿਹੀ, ਤੇ ਇਹਨੂੰ ਸਾਰੇ ਬ੍ਰੈਡ ਨਾਲ ਪੇਸਟ ਕਰ ਲਾਂਗੇ ਇਹਦੇ ਉੱਤੇ। ਇਹਦੀ ਕਟਿੰਗ ਦੀ ਵਾਰੀ। ਇਸ ਤਰੀਕੇ ਨਾਲ ਅਸੀਂ ਨਾ ਜਦੋਂ ਨਿੱਕੇ ਹੁੰਦੇ ਹਾਂ, ਸਕੂਲ ਨੂੰ ਜਾਣਾ ਤੇ ਟਿੱਕੀ ਖਾ ਕੇ ਆਉਣੀ, ਬ੍ਰੈਡ ਵਾਲੀ ਟਿੱਕੀ ਕਹਿੰਦੇ ਇਹਨੂੰ। ਤੇ ਇਹਨੂੰ ਆਪਾਂ ਕੱਢ ਲਾਂਗੇ। ਇਸ ਤਰੀਕੇ ਨਾਲ ਸਾਨੂੰ ਉੱਥੇ ਰੇਹੜੀ ਵਾਲੇ ਦਿੰਦੇ ਹੁੰਦੇ ਸੀ। ਚਾਟ ਮਸਾਲਾ ਥੋੜ੍ਹਾ ਜਿਹਾ ਪਾਵਾਂਗੇ ਤੇ ਚਿੱਲੀ ਫਲੇਕਸ, ਤੇ ਦੁਬਾਰਾ ਇਸ ਦੇ ਉੱਤੇ ਪਾਵਾਂਗੇ ਆਪਾਂ ਸੌਸ ਜੀ ਦੀ ਫੋਟੋ ਲਾ ਦਾਂਗੇ। ਤੇ ਇਸ ਤਰੀਕੇ ਨਾਲ ਆਲੂ ਬ੍ਰੈਡ ਟਿੱਕੀ ਘਰੇ ਤਿਆਰ ਹੋ ਜਾਂਦੀ ਆ ਤੇ ਬਹੁਤ ਹੀ ਸਵਾਦ ਆਈਟਮ ਬਣਦੀ ਆ। ਅਸੀਂ ਨਿੱਕੇ ਹੁੰਦੇ ਸਕੂਲੇ ਖਾਂਦੇ ਹੁੰਦੇ ਹਾਂ ਤੇ ਮੈਂ ਉਹੀ ਅੱਜ ਤੁਹਾਨੂੰ ਰੈਸਪੀ ਸ਼ੇਅਰ ਕੀਤੀ ਆ, ਆਲੂ ਵਾਲੀ ਬ੍ਰੈਡ ਟਿੱਕੀ, ਤੇ ਬਹੁਤ ਹੀ ਸਵਾਦ ਬਣੀ ਆ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।